ਜਿਹੜੇ ਬਾਜ਼ਾਰ 'ਚ ਤੁਹਾਨੂੰ 5-500 ਵਾਲੇ ਸੂਟ 1000-1000 ਦੇ ਕਰਕੇ ਇੱਕ ਨਾਲ ਫ੍ਰੀ ਕਰ ਦਿੰਦੇ ਆ, ਅਸੀਂ 1000-1000 ਵਾਲੇ ਸੂਟ ਪਹਿਲਾਂ ਹੀ 5-500 ਰੁਪਏ ਦੇ ਵੇਚੀ ਜਾਂਦੇ ਆ, ਪਰ ਅਸੀਂ ਨਾਲ ਇੱਕ ਸੂਟ ਬਿਲਕੁਲ ਫ੍ਰੀ ਦੇਣਾ। 5 ਮੀਟਰ ਫਿਓਨਾ ਦਾ ਸੂਟ ਬਿਲਕੁਲ ਫ੍ਰੀ ਭਾਜੀ।
ਉਹ ਜਿਹੜਾ ਬਾਜ਼ਾਰ ਦੇ ਵਿੱਚ 1500 ਦਾ ਸੂਟ ਆ, ਸਾਡੇ ਕੋਲੋਂ ਲੈ ਜਾਓ ਸਿਰਫ 500 ਰੁਪਏ ਦਾ ਸੂਟ। 500 ਵਾਲੇ ਸੂਟ ਦੇ ਨਾਲ ਆ ਦੂਜਾ ਸੂਟ ਦਵਾਂਗੇ ਬਿਲਕੁਲ ਫ੍ਰੀ।
ਚਾਹੇ ਡਿਜ਼ਾਈਨ ਆਹ ਲੈ ਲਓ, ਚਾਹੇ ਡਿਜ਼ਾਈਨ ਆਹ ਲੈ ਲਓ, ਚਾਹੇ ਡਿਜ਼ਾਈਨ ਆਹ ਲੈ ਲਓ। ਦੇਖੋ ਜੀ ਰੰਗਾ ਮੇਚੀ ਕਿੰਨੀ ਆ ਗਈ, ਧਾਕ ਪੂਰੀ ਰੇਟ ਲਾਤਾ ਇੱਕ 500 ਰੁਪਿਆ, ਚਾਹੇ ਪ੍ਰਿੰਟ ਸੂਟ ਲੈ ਲਓ। ਦੇਖੋ ਜੀ ਜਿਹੜੇ ਜਾਮ ਕਾਟਨ ਦੇ ਸੂਟ 2-2000 ਦੇ ਬਾਜ਼ਾਰਾਂ 'ਚ ਮਿਲਦੇ ਆ, ਚੱਕੋ 650 ਰੁਪਏ ਦਾ ਸੂਟ ਕਰਤਾ ਜਿਹੜਾ 1275 75 ਦਾ ਬਾਜ਼ਾਰ 'ਚ ਵਿਕਦਾ। ਨਾਲ ਉਹਦੇ ਇੱਕ ਕਾਟਨ ਦਾ ਸੂਟ ਕਾਟਨ ਦੇ ਦੁਪੱਟੇ ਨਾਲ ਬਿਲਕੁਲ ਫ੍ਰੀ ਭਾਜੀ।
4 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ, ਸਿਰਫ 4 ਦਿਨ ਦੀ ਸੇਲ ਆ। ਚੱਕ ਲੋ ਚੱਕ, ਮੁੜ ਕੇ ਨਹੀਂ ਫਾਇਦੇ ਮਿਲਣੇ। 1200, 1500, 1600 ਵਾਲੇ ਸੂਟ ਕਰਤੇ 650 ਦੇ ਵਿੱਚ।
ਜਿਹੜੇ ਵੀ ਦਾਜਵਰੀ ਵਾਲੇ ਕੱਪੜੇ ਵਾਲੇ ਪਏ ਸਾਰੇ 650 ਦੇ, ਉਹਨਾਂ ਨਾਲ ਆ ਸੂਟ ਬਿਲਕੁਲ ਫ੍ਰੀ ਦੁਪੱਟੇ ਦੇ ਨਾਲ ਭਾਜੀ।
ਦੇਖੋ ਜੀ, ਬਾਰ-ਬਾਰ ਕਹਿ ਰਹੇ ਆ, ਆਹ ਸਟਾਕ ਪਿਆ ਸਾਡੇ ਕੋਲ, ਦੇਖੋ ਆਹ ਸਾਰਾ ਹੀ ਸਟਾਕ। ਇਹ ਸਟਾਕ ਕਲੀਅਰ ਕਰਨਾ, ਜਦੋਂ ਸਟਾਕ ਕਲੀਅਰ ਹੋ ਗਿਆ ਉਦੋਂ ਬਾਅਦ ਸੇਲ ਬੰਦ ਆ। ਇਸ ਕਰਕੇ ਕਹਿੰਦੇ ਛੇਤੀ ਛੇਤੀ ਆ ਜਾਓ। 1200 ਵਾਲਾ ਸੂਟ 500 ਦਾ ਦੇਵਾਂਗੇ, ਉਹਦੇ ਨਾਲ ਦੂਜਾ ਸੂਟ ਬਿਲਕੁਲ ਫ੍ਰੀ। 1500 ਵਾਲਾ ਸੂਟ ਦੇਵਾਂਗੇ 650 ਚ, ਉਹਦੇ ਨਾਲ ਵੀ ਕਾਟਨ ਦਾ 400 ਵਾਲਾ ਸੂਟ ਦੇਵਾਂਗੇ ਬਿਲਕੁਲ ਫ੍ਰੀ।
ਦੇਖੋ ਜੀ ਰਾਮਟੈਕਸ ਦੇ ਸਾਹਿਬਾ ਦੇ ਸੂਟ ਆ ਗਏ ਆ ਕਢਾਈ ਵਾਲੇ, ਜਿਹੜੇ ਬਾਜ਼ਾਰਾਂ 'ਚ 2-2000 ਰੁਪਏ ਦਾ ਮਿਲਦਾ, ਚੱਕੋ 750 ਰੁਪਏ ਦਾ।
ਕੋਈ ਮੰਗਦਾ 1500, ਕੋਈ ਮੰਗਦਾ 1700, ਸਾਡਾ ਰੇਟ ਸਿਰਫ 750। 750 ਦਾ ਸੂਟ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ ਦੇਵਾਂਗੇ। 750 ਵਾਲੇ ਸੂਟ ਦੇ ਨਾਲ ਨਾਇਰਾ ਕੱਟ ਬਿਲਕੁਲ ਫ੍ਰੀ।
ਚੈਲੰਜ ਕਰਕੇ ਕਹਿੰਦੇ ਇਦਾਂ ਦੀ ਡਿਜ਼ਾਈਨਿੰਗ ਕਿਸੇ ਨੇ 750 ਰੁਪਏ ਦੀ ਨਹੀਂ ਦੇਣੀ।
ਦੇਖੋ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 30,000 ਰੁਪਏ ਦਾ ਕੱਪੜਾ ਲੈਣਾ, ਸਾਡੇ ਕੋਲੋਂ ਸੇਲ ਦੇ ਵਿੱਚ ਸਿਰਫ 10,000 ਦਾ ਲੈ ਜਾਓ। ਜਿੰਨੇ ਸੂਟ ਖਰੀਦੋਗੇ ਉਨੇ ਸੂਟ ਫ੍ਰੀ। ਤੁਸੀਂ 10 ਸੂਟ ਖਰੀਦੋਗੇ 10 ਸੂਟ ਫ੍ਰੀ, 20 ਸੂਟ ਖਰੀਦੋਗੇ 20 ਸੂਟ ਫ੍ਰੀ। ਤੁਸੀਂ ਚਾਹੇ 100 ਸੂਟ ਖਰੀਦ ਲਓ, 100 ਸੂਟ ਦੇ ਨਾਲ 100 ਸੂਟ ਫ੍ਰੀ ਦੇ ਕੇ ਭੇਜਾਂਗੇ।
ਦੇਖੋ ਜੀ Uncle Om Butter Road Qadian ਸਾਰਾ ਦਾ ਸਾਰਾ ਸਟਾਕ ਕਲੀਅਰ ਕਰ ਦੇਣਾ, ਚਾਹੇ ਆਹ ਢੇਰੀ ਹੋਵੇ ਚਾਹੇ ਉਹ ਢੇਰੀ ਹੋਵੇ, ਬਿਲਕੁਲ ਫ੍ਰੀ ਦੇ ਭਾਅ ਦੇ ਰਹੇ ਆ। ਜਿਹੜੇ ਬਾਜ਼ਾਰਾਂ ਦੇ ਵਿੱਚ ਕੋਈ 25% ਕੋਈ 30% ਲੈਸ ਲਾਉਂਦਾ ਨਾ, ਆਹ ਸੇਲ ਜਿਹੜੀ ਲਾਤੀ ਹੈ ਸਭ ਤੋਂ ਵੱਡੀ ਸੇਲ ਲਾਤੀ ਜੀ।
ਉਹ ਸਿਆਣੇ ਬਣੋ, ਸਿਆਣੇ ਬਣੋ, ਨਾ ਕਰਾਓ ਲੁੱਟਾਂ, ਨਾ ਕਰਾਓ ਲੁੱਟਾਂ, ਉਹ ਲੁੱਟਾਂ ਨਾ ਕਰਾਓ। ਸਿੱਧੇ Uncle Om Butter Road Qadian ਆ ਜਾਓ, ਸਟਾਕ ਸਾਰਾ ਹੀ ਕਲੀਅਰ ਕਰ ਦੇਣਾ। ਰੱਖੜੀ ਤੇ ਬਹੁਤ ਵੱਡੀ ਸੇਲ, ਭੈਣਾਂ ਭਰਾਵਾਂ ਦੇ ਫਾਇਦੇ। ਉਹ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਆਹ ਚੱਕੋ 5-500 ਦੇ ਵਿੱਚ 6-6 7-700 ਵਾਲੇ ਸੂਟਾਂ 'ਚ ਇੱਕ ਸੂਟ ਨਾਲ ਦੂਜਾ ਸੂਟ ਫ੍ਰੀ।
ਕੋਈ ਲਾਟ ਨਹੀਂ, ਫਰੈਸ਼ ਸੌਦੇ ਆ, ਤੁਸੀਂ ਚੈੱਕ ਕਰ ਲਓ, ਨਵੇਂ ਡਿਜ਼ਾਈਨ ਆਏ ਆ, ਇੱਕ ਤੋਂ ਇੱਕ ਟੌਪ ਤੋਂ ਟੌਪ ਡਿਜ਼ਾਈਨ ਆ। ਦੇਖੋ 650 ਦਾ ਸੂਟ ਆ, ਉਹਦੇ ਨਾਲ ਕਾਟਨ ਦਾ ਸੂਟ 250 ਰੁਪਏ ਵਾਲਾ ਬਿਲਕੁਲ ਫ੍ਰੀ ਦੇ ਰਹੇ ਆ। ਚੈਲੰਜ ਕਰਕੇ ਕਹਿੰਦੇ ਆ, Butter Road Qadian 'ਚ ਇਤਿਹਾਸ ਦੀ ਸਭ ਤੋਂ ਵੱਡੀ ਸੇਲ ਲੱਗੀ ਆ। ਜਿਹੜਾ ਦਾਜਵਰੀ ਦਾ ਕੱਪੜਾ ਟੌਪ ਦੇ ਰਾਮਟੈਕਸ ਸਹਿਬਾ ਦੇ ਜਿਹੜੇ ਡਿਜ਼ਾਈਨ ਆ, ਜਿਹੜੇ 750 ਦੇ ਕਰਤੇ ਆ, ਉਹਦੇ ਨਾਲ ਨਾਇਰਾ ਕੱਟ ਰੈਡੀਮੇਡ ਸੂਟ ਬਿਲਕੁਲ ਫ੍ਰੀ ਭਾਜੀ।
ਸੋ ਇਸ ਤੋਂ ਇਲਾਵਾ ਤੁਸੀਂ ਹੋਰ ਵੀ ਜਿਹੜੀ ਮਰਜ਼ੀ ਵੈਰਾਈਟੀ ਲੈ ਜਾਓ, ਉਹਦੇ ਵਿੱਚ ਵੱਡੇ ਫਾਇਦੇ ਕਰਾਂਗੇ। ਸਾਡੇ ਕੋਲ ਆ ਜਾਓ, ਕੌਡੀਆਂ ਦੇ ਭਾਅ ਕੱਪੜਾ, Uncle Om, Butter Road Qadian. Number screen ਤੇ, ਕੋਈ ਜਾਣ ਕੇ ਲੈਣੀ ਆ, ਫੋਨ ਤੁਸੀਂ ਕਰ ਸਕਦੇ ਹੋ।